ਪੱਟੀ ਸ਼ਹਿਰ ਦੇ ਲਾਹੌਰ ਚੌਂਕ 'ਚ ਸਥਿਤ ਇੱਕ ਸਪੇਅਰ ਪਾਰਟਸ ਦੀ ਦੁਕਾਨ ਤੇ ਤੜਕਸਾਰ ਅਚਾਨਕ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਅੱਗ ਲੱਗਣ ਦਾ ਕਾਰਨ ਅਸਮਾਨੀ ਬਿਜਲੀ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪੱਟੀ ਵਿਖੇ ਖੜੀ ਫਾਇਰ ਬ੍ਰਿਗੇਡ ਦੀ ਗੱਡੀ ਸਟਾਫ ਦੀ ਘਾਟ ਦੇ ਚੱਲਦਿਆਂ ਨਹੀਂ ਪੁੱਜੀ। ਤਰਨਤਾਰਨ ਤੋਂ ਸਵੇਰੇ ਸਾਢੇ ਪੰਜ ਵਜੇ ਗੱਡੀ ਪੁੱਜੀ, ਜਿਸ ਨੇ ਅੱਗ ਤੇ ਕਾਬੂ ਪਾਇਆ, ਪਰ ਤਦ ਤੱਕ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਾ ਸੀ। ਜਾਣਕਾਰੀ ਮੁਤਾਬਿਕ ਜਿੰਦਰ ਸਪੇਅਰ ਪਾਰਟਸ ਦੀ ਦੁਕਾਨ ਤੇ ਸਵੇਰੇ ਤਿੰਨ ਵਜੇ ਦੇ ਕਰੀਬ ਅੱਗ ਲੱਗ ਗਈ। ਹਰਜਿੰਦਰ ਸਿੰਘ ਦੇ ਲੜਕੇ ਲਲਿਤ ਭਸੀਨ ਨੇ ਦੱਸਿਆ ਕਿ ਉਸ ਨੂੰ ਸਵੇਰੇ ਫੋਨ ਆਇਆ ਕਿ ਉਹਨਾਂ ਦੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਹੈ, ਪਰ ਜਦੋਂ ਆ ਕੇ ਦੇਖਿਆ ਤਾਂ ਦੁਕਾਨ ਅੰਦਰ ਅੱਗ ਦੀਆਂ ਤੇਜ਼ ਲਪਟਾਂ ਨਿਕਲ ਰਹੀਆਂ ਸਨ। ਜਦੋਂ ਪੱਟੀ ਨਗਰ ਕੌਂਸਲ ਨੂੰ ਫਾਇਰ ਬ੍ਰਿਗੇਡ ਬਾਰੇ ਫੋਨ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਸਟਾਫ ਨਹੀਂ ਹੈ। ਤਰਨਤਾਰਨ ਤੋਂ ਦੋ ਘੰਟੇ ਲੇਟ ਗੱਡੀ ਆਈ, ਪਰ ਤਦ ਤੱਕ ਦੁਕਾਨ 'ਚ ਪਿਆ ਸਾਰਾ ਸਪੇਅਰ ਪਾਰਟਸ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਸੀ ਤੇ ਲੱਖਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ।
ਜਿੰਦਰ ਸਪੇਅਰ ਪਾਰਟ ਜੀ।
ਹਾਂਜੀ, ਕੀ ਗੱਲਬਾਤ ਹੋਈ?
ਵੇਖੋ ਜੀ, ਸਾਨੂੰ ਫੋਨ ਆਇਆ ਵਾ ਤਿੰਨ ਸਵਾ ਤਿੰਨ ਵਜੇ।
ਹੂੰ।
ਸਾਨੂੰ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਧੂੰਆਂ ਬਹੁਤ ਨਿਕਲਣ ਡਿਆ ਵਾ। ਅਸੀਂ ਆਣ ਕੇ ਵੇਖਿਆ ਤੇ ਅੱਗ ਬਹੁਤ ਜ਼ਿਆਦਾ ਜ਼ਬਰਦਸਤ ਲੱਗੀ। ਬੜੀ ਜੱਦੋ ਜਹਿਦ ਕਰਨ ਕਰਨ ਕਰਕੇ ਮਸਾਂ ਕਿਤੇ ਦੋ ਘੰਟਿਆਂ ਬਾਅਦ ਕਿਤੇ ਅੱਗ ਬੁਝੀ ਹੈ ਜੀ। ਓਨਾ ਚਿਰ ਨੂੰ ਸਭ ਕੁਝ ਖਤਮ ਹੋ ਚੁੱਕਾ ਹੈ।
ਅੱਗ ਲੱਗਣ ਦਾ ਕਾਰਨ?
ਇਸ ਗੱਲ ਦਾ ਨਹੀਂ ਪਤਾ ਲੱਗਾ ਜੀ। ਉੱਤੋਂ ਇਹ ਬੈਂਟਾ ਬੂਟਾ ਪਾੜ ਗਿਆ। ਅਸੀਂ ਤਾਂ ਸਮਝਦੇ ਵੀ ਆ- ਅਸਮਾਨੀ ਬਿਜਲੀ ਡਿੱਗੀ ਹੈ।
ਤੇ ਕਿੰਨੇ ਕੁ ਦਾ ਨੁਕਸਾਨ ਲਗਭਗ ਹੋਇਆ ਹੋਊਗਾ?
ਕੋਈ ਵੀਹ ਪੱਚੀ ਲੱਖ ਰੁਪਈਏ ਦਾ ਨੁਕਸਾਨ ਹੈ ਜੀ, ਜੋ ਅਸੀਂ ਬੈਂਕ ਦਾ ਦੇਣਾ ਹੈ।
ਕਿੰਨਾ ਕੁ ਚਿਰ ਹੋ ਗਿਆ ਚਾਲੂ ਕੀਤੀ ਨੂੰ ਦੁਕਾਨ ਨੂੰ?
ਛੇ ਸੱਤ ਮਹੀਨੇ।
ਇਹ ਅਜੇ ਛੇ ਕੁ ਮਹੀਨੇ ਹੋਏ ਆ ਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਦੇਖੋ ਜੀ, ਅਸੀਂ ਇਹੋ ਕਹਿੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਗਰੀਬ ਬੰਦੇ ਹਾਂ ਅਸੀਂ।
ਤੇ ਜਿੱਦਾਂ ਸ਼ਹਿਰ 'ਚ ਫਾਇਰ ਬ੍ਰਿਗੇਡ ਦੀ ਗੱਡੀ ਆ, ਫਿਰ ਵੀ ਦੋ ਘੰਟੇ ਲੱਗ ਗਏ ਅੱਗ ਬੁਝਾਉਣ ਨੂੰ।
ਉਹ ਤਾਂ ਆਈ ਨਹੀਂ ਜੀ, ਇਹ ਤਰਨਤਾਰਨ ਨੂੰ ਆਈ ਹੈ ਗੱਡੀ ਇਹ।
ਪੱਟੀ ਦੀ ਗੱਡੀ ਨਹੀਂ ਆਈ?
ਨਹੀਂ ਜੀ।
ਸਪੇਅਰ ਪਾਰਟ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਇਸ ਤਰ੍ਹਾਂ ਹੋਈ ਜੀ, ਪਿੱਛੇ ਜਿਹੜੇ ਦੁਕਾਨਾਂ ਦੇ ਮਾਲਕ ਰਹਿੰਦੇ ਨੇ ਦੂਸਰੀਆਂ ਦੁਕਾਨਾਂ ਦੇ, ਇਹਨਾਂ ਨੇ ਤਿੰਨ ਕੁ ਵਜੇ ਨਾਲ, ਪੌਣੇ ਤਿੰਨ ਵਜੇ ਨਾਲ ਮਤਲਬ ਅਸਮਾਨੀ ਬਿਜਲੀ ਜੋ ਡਿੱਗੀ ਆ ਤੇ ਇਹਨਾਂ ਦੇ ਡੰਗਰ ਆ ਪਿੱਛੇ, ਡੰਗਰ ਮੱਝਾਂ ਮੁੱਝਾਂ ਵੇਖਣ ਉੱਠੇ ਆ ਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਤੁਹਾਡੀਆਂ ਦੁਕਾਨਾਂ ਦੇ ਵਿੱਚੋਂ, ਮਤਲਬ ਤੁਹਾਡੀ ਦੁਕਾਨ 'ਚੋਂ ਅੱਗ ਬਹੁਤ ਜ਼ਿਆਦਾ ਬਾਹਰ ਨਿਕਲਦੀ ਪਈ ਆ ਤੇ ਧੂੰਆਂ। ਅਸੀਂ ਜੀ ਸਾਰਿਆਂ ਨੇ ਇੱਥੇ ਆਏ, ਇਕੱਠੇ ਹੋ ਗਏ, ਜੋ ਆਪਦੇ ਕੋਈ ਯਾਰ ਬੇਲੀ ਜਾਂ ਕੋਈ ਰਿਸ਼ਤੇਦਾਰ ਸੀ ਵੀ ਇੱਥੇ ਆ ਕੇ ਦੇਖਿਆ ਵੀ ਦੁਕਾਨ ਦੇ ਸ਼ਟਰ ਦੇ ਬਾਹਰ ਅੱਗ ਨਿਕਲਦੀ ਪਈ ਆ, ਉੱਪਰਲੀ ਮੰਜ਼ਿਲ ਤੋਂ ਵੀ ਥੱਲੇ ਵੀ ਜੀ। ਤੇ ਉਸ ਤੋਂ ਬਾਅਦ ਅਸੀਂ ਸ਼ਟਰ ਤਾਂ ਖੁੱਲ੍ਹਦਾ ਨਹੀਂ ਸੀ ਜੀ, ਫਿਰ ਅਸੀਂ ਸ਼ਟਰ ਨੂੰ ਸੰਗਲ ਸੁੰਗਲ ਪਾ ਕੇ ਟਰੈਕਟਰ ਨਾਲ ਖਿੱਚਦੇ ਰਹੇ, ਤਾਂ ਵੀ ਨਹੀਂ ਖਿੱਚਿਆ ਗਿਆ ਤੇ ਜੀ। ਥੋੜ੍ਹਾ ਬਹੁਤਾ ਸਾਰਿਆਂ ਨੇ ਲਾ ਕੇ ਆਸਰਾ ਤੇ ਜੈਕ ਜੁੱਕ ਰਾਡ ਰੂਡ ਲਾ ਕੇ ਸ਼ਟਰ ਤਾਂ ਚੁੱਕਿਆ ਹੈ ਤੇ ਓਨੇ ਚਿਰ ਨੂੰ ਜੀ ਆਹ ਸਾਰੀ ਜੱਗ ਲੈਂਟਰ 'ਚੋਂ ਤਰੇੜਾਂ ਆ ਗਈਆਂ ਵਾ, ਸਾਰਾ ਸਮਾਨ ਖਤਮ ਹੋ ਗਿਆ ਜੀ।
ਅਤੇ ਫਾਇਰ ਬ੍ਰਿਗੇਡ ਦੇ ਨੰਬਰ 'ਤੇ ਫੋਨ ਕੀਤਾ ਸੀ ਅਸੀਂ। ਲਗਭਗ ਮੈਂ ਫੋਨ ਕੀਤਾ ਸੀ ਜੀ ਵੀ ਕੋਈ ਸਵਾ ਕੁ ਤਿੰਨ, ਸਾਢੇ ਤਿੰਨ, ਸਾਢੇ ਕੁ ਤਿੰਨ ਦੇ ਲਗਭਗ ਕਰਤਾ ਸੀ। ਅਤੇ ਉਹ ਕਹਿੰਦੇ ਜੀ ਪੱਟੀ ਵਾਲੀ ਦਾ ਸਟਾਫ ਨਹੀਂ ਅਵੇਲੇਬਲ ਹੈਗਾ ਅਤੇ ਤੁਹਾਨੂੰ ਅਸੀਂ ਤਰਨ ਤਾਰਨ ਜਾਂ ਅੰਮ੍ਰਿਤਸਰੋਂ ਗੱਡੀ ਭੇਜਾਂਗੇ।
ਹੂੰ।
ਅਤੇ ਉਹ ਗੱਡੀ ਆਈ ਹੈ ਜੀ ਪੰਜ ਸਵਾ ਪੰਜ ਵਜੇ ਦੇ ਲਗਭਗ।
ਕਿੰਨੇ ਕੁ ਚਿਰ ਪਿੱਛੇ ਆਈ ਗੱਡੀ?
ਉਨੇ ਚਿਰ ਨੂੰ ਸਾਡੇ ਸੱਜਣਾ ਮਿੱਤਰਾਂ ਨੇ ਸਾਰਿਆਂ ਨੇ ਬਾਰਿਸ਼ ਦਾ ਬਾਹਰੋਂ ਜਿਹੜਾ ਗੰਦਾ ਪਾਣੀ ਸੀ ਜਾਂ ਕੋਈ ਚਿੱਕੜ ਵਾਲਾ, ਉਹ ਅਸੀਂ ਆਪਦੇ ਕਿਸੇ ਕੋਲ ਬਾਲਟੀ ਜਾਂ ਡੱਬਾ ਜੋ ਵੀ ਹੱਥ 'ਚ ਆਉਂਦਾ ਗਿਆ, ਉਹ ਸੁੱਟ ਕੇ ਅਤੇ ਅਸੀਂ ਜਿਹੜੀ ਜ਼ਿਆਦਾ ਅੱਗ ਸੀ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਰਹੇ ਹਾਂ, ਪਰ ਉਨੇ ਦੇਰ ਦੇ ਵਿੱਚ ਸਾਰਾ ਕੁਛ ਖਤਮ ਹੋ ਗਿਆ ਜੀ।
ਹੂੰ। ਲਗਭਗ ਕਿੰਨੇ ਕੁ ਦਾ ਨੁਕਸਾਨ ਤੁਸੀਂ ਕਹਿੰਦੇ ਸੀ?
ਵੇਖੋ ਜੀ, ਲਗਭਗ ਪੱਚੀ ਸਤਾਈ ਲੱਖ ਰੁਪਈਏ ਦਾ, ਪੱਚੀ ਛੱਬੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹੂੰ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।